ਦੋ ਤਿੰਨ ਦਿਨ ਹੋ ਗਏ ਆ, ਲਗਾਤਾਰ ਹੀ ਇਹਨਾਂ ਦੇ ਘਰ ਪ੍ਰਾਹੁਣੇ ਆਉਣ ਡੇ ਆ। ਕੋਈ ਨਾ ਕੋਈ ਗੱਲ ਤੇ ਹੈਗੀ ਆ। ਕਿੰਨਾ ਚਿਰ ਮੇਰੇ ਤੋਂ ਪਰਦੇ ਪਾ ਕੇ ਰੱਖਣਾ? ਉੱਦਾਂ ਇਹ ਪਤਾ ਤਾਂ ਮੈਂ ਲਾ ਕੇ ਰਹਿਣਾ ਆ। ਜਿੱਥੇ ਤੱਕ ਮੈਨੂੰ ਲੱਗਣ ਡਿਆ ਨਾ, ਇਹ ਛੋਟੀ ਕੁੜੀ ਦੇ ਵਿਆਹ ਬਾਰੇ ਕੋਈ ਗੱਲਬਾਤ ਚੱਲਣ ਡਈ ਆ। ਮੈਨੂੰ ਤੇ ਇਹ ਹੈਰਾਨਗੀ ਆਉਣ ਡਈ ਆ ਕਿ ਦੱਸ ਭਲਾ ਇਹਨਾਂ ਨੇ ਇਹਨਾਂ ਨੂੰ ਨਾ ਦੱਸਿਆ ਹੋਊਗਾ। ਨਹੀਂ ਦੱਸਿਆ ਹੋਣਾ, ਜੇ ਦੱਸਿਆ ਹੁੰਦਾ ਤੇ ਇਹਨਾਂ ਨੇ ਮੇਰੇ ਨਾਲ ਗੱਲ ਤਾਂ ਕਰ ਦੇਣੀ ਸੀ।
ਗਾਂ ਨਾ ਹੁਣ ਆਪੇ ਚੱਲ ਜਾ, ਮੈਂ ਨਹੀਂ ਜਾਣਾ।
ਨਹੀਂ ਤਾਂ ਚੰਗੇ ਲੱਗੀਦਾ ਵਾ, ਹੁਣ ਤੁਸੀਂ ਘਰ ਲੱਗੋ ਮੁੜ ਚੱਲੇ ਆ।
ਮਾਮੇ ਨੂੰ ਤਾਂ ਹੈਗਾ ਹੈਗਾ ਜਿਹੜਾ ਚਾਅ ਹੈਗਾ, ਤੈਨੂੰ ਪਤਾ ਨਹੀਂ ਕਿੰਨਾ ਕੁ ਚਾਅ ਵਾ। ਆ ਚੁੱਕ ਆਪਣਾ ਬੈਗ ਤੇ ਚੱਲ ਜਾ ਹੁਣ।
ਦੱਸ, ਮੇਰੀ ਭੈਣ ਦਾ ਵਿਆਹ, ਮੈਨੂੰ ਚਾਅ ਕਿਉਂ ਨਹੀਂ ਹੋਣਾ?
ਕੋਈ ਗੱਲ ਨਹੀਂ, ਚਾਅ ਕਰ ਤੂੰ, ਮੈਂ ਚੱਲਿਆ ਹੀ।
ਆ ਜਾਓ, ਮੰਮੀ ਉਹਨਾਂ ਨੇ ਵੇਖ ਲਿਆ ਤੇ ਫਿਰ ਕੀ ਕਹਿਣਗੇ?
ਉਹ ਕੋਈ ਗੱਲ ਨਹੀਂ, ਜੋ ਕਹਿੰਦੇ ਕਹਿੰਦੇ ਰਹਿਣ।
ਸੰਦੀਪ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਤੇ ਕੀ ਵੇਖਣ ਡਈ ਆ?
ਕੁਝ ਨਹੀਂ।
ਕੱਲੀ ਆਈ ਆ?
ਨਹੀਂ ਨਹੀਂ, ਛੱਡਣ ਆਏ ਸੀ ਮੈਨੂੰ ਤੇ ਇਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ ਸੀ, ਤਾਂ ਕਰਕੇ ਫਿਰ ਬਾਹਰੋਂ ਦੀ ਬਾਹਰ ਚੱਲ ਗਏ। ਮੰਮੀ, ਉਹਨਾਂ ਨੂੰ ਛੇਤੀ ਹੀ ਜ਼ਰੂਰੀ ਕੰਮ ਪੈ ਗਿਆ, ਤਾਂ ਕਰਕੇ ਚੱਲ ਗਏ ਛੱਡ ਕੇ।
ਤੇ ਚਾਹ ਪਾਣੀ ਪੀ ਕੇ ਚੱਲ ਜਾਂਦਾ।
ਕੋਈ ਗੱਲ ਨਹੀਂ, ਫੇਰ ਆ ਜਾਣਗੇ।
ਸੰਦੀਪ, ਮੈਨੂੰ ਸੱਚੀ ਗੱਲ ਦੱਸ, ਤੇਰਾ ਮੂੰਹ ਉਤਰੇ ਉਤਰਿਆ ਲੱਗਣ ਡਿਆ, ਕੋਈ ਗਲਤ ਨਹੀਂ ਹੋਈ?
ਉਹ ਨਹੀਂ ਨਹੀਂ ਮੰਮੀ ਜੀ, ਕੋਈ ਗੱਲ ਨਹੀਂ ਆ। ਮੇਰਾ ਮੂੰਹ ਕਿਉਂ ਉਤਰੇ ਉਤਰੇ ਲੱਗਣਾ ਵਾ? ਮੈਂ ਤਾਂ ਬੜੀ ਖੁਸ਼ ਵਾਂ, ਮੇਰੀ ਭੈਣ ਦਾ ਵਿਆਹ ਵਾ ਸਗੋਂ।
ਚੱਲ ਫਿਰ ਆ ਚੱਲੀਏ ਘਰ ਨੂੰ।
ਚਲੋ।
ਪ੍ਰਾਹੁਣਾ ਵੀ ਹੋ ਕੇ ਗਿਆ ਆ, ਗੱਲ ਪਤਾ ਨਹੀਂ ਕੀ ਆ। ਕੁੜੀ ਨੂੰ ਤਾਂ ਲੱਗਦਾ ਘਰੇ ਛੱਡ ਗਿਆ। ਗੱਲ ਤਾਂ ਕੋਈ ਨਾ ਕੋਈ ਹੈਗੀ ਆ। ਮੈਨੂੰ ਲੱਗਦਾ ਆਪ ਹੀ ਜਾ ਕੇ ਪਤਾ ਕਰਨਾ ਪੈਣਾ। ਜਾਂ ਨਹੀਂ ਉਹਨਾਂ ਵੱਲ ਮੈਂ ਆਪ ਹੀ। ਨਹੀਂ ਨਹੀਂ, ਇੱਦਾਂ ਕਰਨੀ ਆ ਕਿ ਬਾਅਦ ਵਿੱਚ ਜਾਊਂਗੀ, ਇਹਨਾਂ ਕਹਿਣਾ ਕੁੜੀ ਹੁਣੇ ਆਈ ਆ ਤੇ ਇਹ ਮਗਰੇ ਆ ਗਈ ਆ। ਜੇ ਮੈਂ ਨਹੀਂ ਨਾ ਕੋਈ ਦੱਸਿਆ ਤਾਂ ਦੱਸਣ ਇਹ ਵੀ ਨਹੀਂ ਡਏ ਕੁਝ। ਪਤਾ ਨਹੀਂ ਕਿਹੜੀਆਂ ਕਿਹੜੀਆਂ ਸਕੀਮਾਂ ਲਾਉਣ ਡਏ ਆ। ਸ਼ਰੀਕਾ ਤੇ ਵੀ ਪੂਰਾ ਕਰਨ ਡਈ ਆ। ਕੋਈ ਗੱਲ ਨਹੀਂ, ਜੇ ਤੂੰ ਨਹੀਂ ਨਾ ਘੱਟ ਤੇ ਘੱਟ ਤਾਂ ਮੈਂ ਵੀ ਨਹੀਂ ਗੀ। ਪਤਾ ਤਾਂ ਮੈਂ ਲਾ ਕੇ ਰਹਿਣਾ।
ਉਹ ਕੌਣ ਡਿਆ ਮਾਤਾ ਸਰੀਕਾ ਕਰਨ?
ਇਹੋ ਹੀ ਜਿਹੜੇ ਹੈਗੇ ਆ ਲਾਗੇ ਸ਼ਰੀਕ।
ਕਿਉਂ, ਕੀ ਗੱਲ ਹੋਈ ਆ?
ਮੈਨੂੰ ਤਾਂ ਇਸ ਤੱਕ ਲੱਗਣ ਡਿਆ ਨਾ, ਇਹ ਕੁੜੀ ਦਾ ਵਿਆਹ ਰੱਖਿਆ ਰੱਖਿਆ ਇਹਨਾਂ ਨੇ। ਪ੍ਰਾਹੁਣੇ ਜਿਹੜੇ ਆ ਘੜੀ ਮੁੜੀ ਫੇਰੇ ਤੇ ਫੇਰਾ ਮਾਰਨ ਡੇ ਆ, ਕੋਈ ਗੱਲਬਾਤ ਹੈਗੀ ਆ।
ਹੁਣ ਕਿਹੜਾ ਪ੍ਰਾਹੁਣਾ ਵੇਖ ਲਿਆ ਤੂੰ?
ਜਵਾਈ ਆਇਆ ਸੀ ਉਹ।
ਲੈ ਦੱਸ, ਉਹਨਾਂ ਦੀ ਕੁੜੀ ਆ, ਉਹਨਾਂ ਦਾ ਜਵਾਈ ਆ, ਤੇ ਉਹਨਾਂ ਨੇ ਆਉਣਾ ਨਹੀਂ ਆ?
ਅੱਗੇ ਤਾਂ ਕਿਤੇ ਆਉਂਦੇ ਸੀ ਘੜੀ ਪਲ ਤੇ ਨਾਲ ਹੀ ਚੱਲ ਜਾਂਦੀ ਹੁੰਦੀ ਸੀ ਸੰਦੀਪ। ਅੱਜ ਤੇ ਮੈਨੂੰ ਲੱਗਦਾ ਛੱਡ ਕੇ ਗਿਆ ਆ।
ਤੇ ਚੱਲ ਰਹਿਣ ਆਈ ਹੋਊਗੀ ਉਹ ਵਿਚਾਰੀ।
ਉਹ ਗੱਲ ਕੋਈ ਨਾ ਕੋਈ ਹੈਗੀ ਆ।
ਉਹ ਮਾਤਾ ਜੀ, ਗੱਲ ਹੋਊਗੀ ਵੀ, ਮੰਨ ਲਾ ਜੇ ਕੁੜੀ ਦਾ ਵੀ ਵਿਆਹ ਹੋਊਗਾ ਤੇ ਅਸੀਂ ਕੀ ਲੈਣਾ ਵਾ?
ਤੇ ਜਾਣਾ ਤਾਂ ਹੁਣ ਮੈਂ ਵੀ ਨੀ ਗਾ ਤੇ ਨਾ ਮੈਂ ਤੁਹਾਨੂੰ ਜਾਣ ਦੇਣਾ ਆ। ਜਿੰਨ ਚਿਰ ਉਹ ਨਾ ਨਾ ਸਾਡੇ ਘਰ ਕਹਿਣ ਆਉਣਗੇ, ਉਹ ਚੱਲ ਨਾ ਨਾ ਲਿਓ ਤੇ ਸਮਝਾ ਦੀ ਉਹਨੂੰ ਵੀ, ਆਪਣੀ ਨਾਲ ਦੀ ਨੂੰ ਵੀ।
ਉਹ ਚੱਲ ਇੱਕ ਉਹਨਾਂ ਨੇ ਵਿਚਾਰੇ ਨੇ ਵਿਆਹਤੀ ਆ, ਦੂਜੀ ਵੀ ਵਿਆਹੀ ਜਾਊਗੀ, ਉਹ ਵੀ ਆਪਣੇ ਘਰ ਜਾਊਗੀ। ਤੂੰ ਐਵੇਂ ਟੈਨਸ਼ਨ 'ਚ ਪਈ ਆ।
ਵੀ ਟੈਨਸ਼ਨ 'ਚ ਮੈਂ ਕੀ ਪੈਣਾ ਆ? ਜੋ ਕਰਤੂਤਾਂ ਉਹਨਾਂ ਨੇ ਕੀਤੀਆਂ ਨੇ ਨਾ ਪਹਿਲਾਂ, ਉਹ ਮੈਨੂੰ ਭੁੱਲੀਆਂ ਨਹੀਂ ਗਈਆਂ ਅਜੇ ਤੱਕ। ਵੇ ਤੂੰ ਤਾਂ ਨਿਆਣਾ ਸੀ, ਤੈਨੂੰ ਤਾਂ ਕੋਈ ਪਤਾ ਹੀ ਨਹੀਂਗਾ ਵੀ ਤੇਰੀ ਮਾਂ ਨਾਲ ਕੀ ਕੀ ਕਰਦੀ ਰਹੀ ਆ। ਉਹ ਅੱਜ ਬੜੀ ਚੰਗੀ ਬਣੀ ਆ।
ਉਹ ਮਾਤਾ, ਘਰਾਂ 'ਚ ਨਾ ਸੌ ਗੱਲਾਂ ਹੋ ਜਾਂਦੀਆਂ ਵਾ। ਹੁਣ ਸਾਨੂੰ ਕੀ ਪਤਾ ਪਹਿਲਾਂ ਕੀ ਕਰਦੀ ਰਹੀ ਆ ਉਹ।
ਤੇ ਫਿਰ ਮੈਨੂੰ ਨਹੀਂ ਉਹ ਭੁੱਲਦੀਆਂ, ਤਾਂ ਮੈਨੂੰ ਨਹੀਂ ਉਹ ਚੰਗੇ ਲੱਗਦੇ।
ਤੇ ਚੱਲ ਕੋਈ ਗੱਲ ਨਹੀਂ, ਅਸੀਂ ਕਿਹੜਾ ਜਾਣ ਡੇ ਆ ਉਧਰ।
ਤੇ ਧਿਆਨ ਰੱਖਿਆ ਕਰੋ, ਜਾਇਆ ਵੀ ਨਾ ਕਰੋ ਫਿਰ। ਜੇ ਤੂੰ ਮਾਂ ਦੀ ਨਾ ਨਾ ਮੰਨੀ ਤਾਂ ਵੇਖੀ ਫਿਰ ਤੇਰਾ ਵੀ ਕੀ ਹਾਲ ਕਰਦੀ ਆ।
ਲੈ ਦੱਸ, ਪ੍ਰਾਹੁਣੇ ਉਹਨਾਂ ਘਰ ਆਉਂਦੇ ਆ, ਟੈਨਸ਼ਨ ਤੈਨੂੰ ਪੈ ਜਾਂਦੀ ਆ। ਉਹਨਾਂ ਨੇ ਵੀ ਕਦੀ ਝਾਤੀਆਂ ਮਾਰੀਆਂ ਵਾ ਸਾਡੇ ਘਰ ਵੱਲ ਨੂੰ?
ਟੈਨਸ਼ਨ ਪੈ ਜਾਂਦੀ ਵੇ ਕਿਤੇ ਮਾਂ ਦੀ ਵੀ ਗੱਲ ਕਰਦਿਆ ਕਰ, ਤੈਨੂੰ ਹਮੇਸ਼ਾ ਹੀ ਨਾ ਉਹੋ ਚੰਗੇ ਲੱਗਦੇ ਆ।
ਉਹ ਮਾਤਾ, ਮੈਂ ਤੇ ਉਧਰ ਗਿਆ ਹੀ ਨਹੀਂ ਆ, ਮੈਨੂੰ ਕਿੱਦਾਂ ਚੰਗੇ ਲੱਗਣ ਡੈ ਪਣੇ ਆ?
ਉਹ ਪਤਾ ਮੈਨੂੰ ਸਭ।
ਉਹ ਮਾਤਾ, ਘਰੋਂ ਜਾਈਦਾ ਬੰਬੀ ਤੇ, ਤੇ ਬੰਬੀ ਤੋਂ ਘਰ ਆ ਜਾਈਦਾ ਵਾ।
ਚੱਲ ਚੰਗੀ ਗੱਲ ਆ, ਆਪਣੇ ਕੰਮ ਨਾਲ ਬਸ ਕੰਮ ਰੱਖਿਆ ਕਰ, ਚੰਗਾ।
ਉਹ ਚੰਗਾ, ਐਵੇਂ ਨਾ ਛੂਆਂ ਰੱਖਿਆ ਕਰ ਬਹੁਤੀਆਂ ਤੂੰ।
ਚੰਗਾ। ਇੱਕ ਤੇ ਇਹਨੂੰ ਵੀ ਨਾ ਮਾਂ ਚੰਗੀ ਲੱਗਦੀ ਨੀ ਗੀ, ਗੱਲਾਂ ਹਮੇਸ਼ਾ ਉਹੋ ਜਿਹੀਆਂ ਕਰੂਗਾ ਕਿ ਜਿਹੜੀਆਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ।
ਬੈ ਸੰਦੀਪ, ਹੋਰ ਸੁਣਾ, ਪਰਿਵਾਰ ਠੀਕ ਆ?
ਠੀਕ ਠਾਕ ਮੰਮੀ? ਹਾਂਜੀ, ਸਾਰੇ ਵਧੀਆ ਸੀ। ਤੁਸੀਂ ਸੁਣਾਓ?
ਲੈ ਦੱਸ, ਦਲਜੀਤ ਨੂੰ ਤੂੰ ਗਾਂਹ ਲਿਆਉਂਦੀ।
ਮੈਂ ਤਾਂ ਕਿਹਾ ਸੀ ਉਹਨਾਂ ਨੂੰ, ਕਹਿੰਦੇ ਕੋਈ ਗੱਲ ਨਹੀਂ, ਮੈਂ ਫੇਰ ਫੇਰਾ ਮਾਰ ਜੂੰਗਾ।
ਹਾਂ, ਹੁਣ ਤੇ ਆਇਆ ਸੀ, ਫੇਰਾ ਮਾਰਨ ਤੇ ਬਾਅਦ ਚ ਆਉਣਾ ਵਾ।
ਕੋਈ ਗੱਲ ਨਹੀਂ ਮੰਮੀ, ਆ ਜਾਣਗੇ। ਕੰਮ ਵੀ ਫਿਰ ਕਰਨਾ ਹੀ ਪੈਣਾ, ਤੁਹਾਨੂੰ ਪਤਾ ਹੀ ਹੈ, ਇਕੱਲੇ ਹੈਗੇ ਆ।
ਚੱਲ ਕੰਮ ਤੇ ਕਰਨੀ ਆ, ਪਰ ਮੈਨੂੰ ਦੱਸ ਕੋਈ ਉੱਥੇ ਗੱਲਬਾਤ ਨਹੀਂ ਹੋਈ?
ਉਹ ਨਹੀਂ ਨਹੀਂ ਮੰਮੀ, ਤੁਹਾਨੂੰ ਕਿਉਂ ਲੱਗਣ ਡਿਆ ਵਾ ਇਦਾਂ?
ਪਤਾ ਨਹੀਂ, ਮੈਨੂੰ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ। ਤੇ ਤੁਸੀਂ ਮੈਨੂੰ ਦੱਸੋ, ਜੋਤ ਕਿੱਥੇ ਗਈ ਆ?
ਇੱਥੇ ਹੀ ਆ, ਡੈਡੀ ਵੀ ਇੱਥੇ ਹੀ ਆ, ਆ ਜਾਂਦੇ ਆ।
ਡੈਡੀ? ਅੱਛਾ ਅੱਛਾ, ਠੀਕ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੋਤ, ਕੀ ਆ?
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਕੀ ਹਾਲ ਆ?
ਵਧੀਆ। ਭਾਜੀ ਨਹੀਂ ਆਏ?
ਉਹਨਾਂ ਨੂੰ ਜ਼ਰੂਰੀ ਕੰਮ ਹੀ ਉਹਨਾਂ ਨੂੰ ਛੱਡ ਕੇ ਚੱਲ ਗਏ ਆ ਤੇ ਕਹਿਣ ਡੇ ਮੈਂ ਫੇਰ ਆਉਂਗਾ।
ਅੱਛਾ, ਮੈਂ ਤਾਂ ਕਹਿੰਦੀ ਸਗੋਂ ਆ ਜਾਂਦੀ ਗਾ।
ਕੋਈ ਗੱਲ ਨਹੀਂ, ਆ ਜਾਣਗੇ।
ਠੀਕ ਹੈ, ਹੋਰ ਘਰੇ ਠੀਕ ਠਾਕ ਸਭ?
ਤੇ ਠੀਕ ਠਾਕ, ਵਧੀਆ।
ਸੰਦੀਪ, ਤੁਸੀਂ ਦੋਵੇਂ ਭੈਣਾਂ ਗੱਲਾਂ ਬਾਤਾਂ ਕਰੋ, ਨਾਲੇ ਤੇ ਮੈਂ ਚਾਹ ਬਣਾ ਕੇ ਲਿਆਉਂਦੀ ਆ, ਨਾਲੇ ਤੇਰੇ ਡੈਡੀ ਨੂੰ ਆਵਾਜ਼ ਮਾਰ ਲੈਂਦੀ ਆ, ਠੀਕ ਆ?
ਹਾਂਜੀ ਮੰਮੀ। ਠੀਕ ਆ, ਚਲੋ ਠੀਕ ਆ ਮੰਮੀ।
ਹੋਰ ਜੋ ਤੂੰ ਸੁਣਾ?
ਹਾਂਜੀ ਦੀਦੀ ਵਧੀਆ, ਤੁਸੀਂ ਦੱਸੋ?
ਬਸ ਵਧੀਆ। ਵਿਆਹ ਦੇ ਚਾਅ 'ਚ ਨਾ ਪੜ੍ਹਾਈ ਨਾ ਛੱਡਦੀ ਆਪਣੀ।
ਨਹੀਂ ਨਹੀਂ ਦੀਦੀ, ਪੜ੍ਹਾਈ ਤੇ ਕਰਨ ਦੀ ਆ, ਤਿਆਰੀਆਂ ਤੇ ਮੰਮੀ ਹੁਣਾਂ ਨੇ ਕਰਨੀਆਂ।
ਠੀਕ ਆ ਠੀਕ ਆ।
ਹਾਂਜੀ।
ਚਲ ਵਧੀਆ ਵਾ, ਮੈਂ ਤੇ ਕਹਿੰਦੀ ਵਧੀਆ ਵਧੀਆ ਹੋ ਜੇ ਸਭ ਕੁਛ।
ਉਹ ਤੇ ਹੈਗਾ ਹੀ ਆ, ਬਾਕੀ ਤੁਹਾਨੂੰ ਪਤਾ ਹੀ ਆ ਆਪਣੇ ਆਪਣੇ ਕਰਮ ਹੁੰਦੇ ਆ। ਹੁਣ ਮੰਮੀ ਹੁਣੀ ਤੇ ਬਥੇਰਾ ਜ਼ੋਰ ਡੇ ਵਿਚਾਰੇ ਲਾਉਣ, ਹੋਰ ਕੀ ਕਰਨ।
ਇਹ ਤੇ ਗੱਲ ਸਹੀ ਆ। ਚੱਲ ਮੁੰਡਾ ਚੰਗਾ ਮਿਲ ਗਿਆ, ਹੋਰ ਕੀ ਚਾਹੀਦਾ ਸਾਨੂੰ।
ਹਾਂਜੀ ਉਹ ਤੇ ਹੈਗਾ ਹੀ ਆ। ਦੀਦੀ ਤੁਸੀਂ ਅਚਾਨਕ ਹੀ ਆ ਗਏ, ਤੁਸੀਂ ਦੱਸਿਆ ਹੀ ਨਹੀਂ ਆਉਣ ਲੱਗਿਆ।
ਜੋਤ, ਕੀ ਦੱਸਾਂ ਤੈਨੂੰ ਮੈਂ, ਮੈਂ ਨਾ ਆਪਣੇ ਸਹੁਰੇ ਬੜੀ ਤੰਗ ਵਾਂ।
ਦੀਦੀ ਤੁਸੀਂ ਕਦੀ ਗੱਲ ਹੀ ਨਹੀਂ ਕੀਤੀ, ਕੀ ਗੱਲ ਹੋਈ ਆ?
ਗੱਲ ਮੈਂ ਕੀ ਕਰਾਂ, ਮੰਮੀ ਨੂੰ ਦੱਸਣ ਨੂੰ ਜੀ ਨਹੀਂ ਕਰਦਾ ਕਿ ਉਹਨਾਂ ਨੇ ਫਿਕਰ ਵਿੱਚ ਪੈ ਜਾਣਾ।
ਜੇ ਕੋਈ ਗੱਲ ਹੈਗੀ ਹੀ ਤੁਸੀਂ ਘਰ ਦੱਸਦੇ ਤੇ ਸਹੀ।
ਮੈਂ ਸਿਰਫ ਨਾ ਤੈਨੂੰ ਹੀ ਦੱਸਣ ਡਈ ਆ, ਇਹ ਮਿਹਣੇ ਬੜੇ ਮਾਰਦੇ ਆ, ਕਹਿੰਦੇ ਤੇਰਾ ਘਰ ਬਾਹਰ ਨਹੀਂ ਬਣਿਆ, ਸਾਨੂੰ ਤੇ ਪਹਿਲਾਂ ਦੱਸਿਆ ਹੀ ਨਹੀਂ ਉਹਨਾਂ ਨੇ।
ਤੇ ਜੇ ਤੁਸੀਂ ਇਹ ਗੱਲ ਮੰਮੀ ਹੁਣਾਂ ਨੂੰ ਨਹੀਂ ਦੱਸਣੀ, ਘੱਟੋ ਘੱਟ ਮਾਮਾ ਮਾਮੀ ਜੀ ਨੂੰ ਦੱਸ ਦੇਣੀ ਸੀ।
ਮਾਮਾ ਮਾਮੀ ਜੀ ਨੂੰ ਦੱਸਿਆ ਵਾ, ਉਹਨਾਂ ਨੇ ਤਾਂ ਹੀ ਨਹੀਂ ਗੱਲ ਕੀਤੀ ਕਿ ਚੱਲ ਦਲਜੀਤ ਨੂੰ ਬਿਠਾ ਕੇ ਤੇ ਅਸੀਂ ਸਮਝਾਵਾਂਗੇ।
ਪਹਿਲਾਂ ਤੇ ਭਾਜੀ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਸੀ ਤੇ ਉਦੋਂ ਸਾਨੂੰ ਦੱਸ ਦਿੰਦੇ।
ਤਾਂ ਹੀ ਤੇ ਮੈਨੂੰ ਛੱਡ ਕੇ ਚੱਲ ਗਏ। ਮੈਂ ਬੜਾ ਜ਼ੋਰ ਲਾਇਆ, ਮੈਂ ਕਿਹਾ ਇੱਦਾਂ ਚੰਗੇ ਨਹੀਂ ਲੱਗੀਦਾ, ਤੇ ਕਹਿੰਦੇ ਜਾ ਹੁਣ ਕੱਲੀ ਚੱਲ ਜਾ ਤੂੰ। ਮੰਮੀ ਨੂੰ ਪਤਾ ਲੱਗ ਗਿਆ ਵੈ ਥੋੜ੍ਹਾ ਥੋੜ੍ਹਾ, ਤਾਂ ਹੀ ਪੁੱਛਣ ਡੇ ਸੀ ਮੈਨੂੰ, ਕਹਿੰਦੇ ਕੀ ਗੱਲ ਹੋਈ ਤੂੰ ਮੈਨੂੰ ਦੱਸ ਦੇ। ਮੈਂ ਕਿੱਦਾਂ ਦੱਸਦੀ ਮੰਮੀ ਨੂੰ, ਇਹਨਾਂ ਨੇ ਸਾਰਿਆਂ ਨੇ ਫਿਕਰ 'ਚ ਪੈ ਜਾਣਾ।
ਉਹ ਤੇ ਗੱਲ ਹੈਗੀ ਆ ਦੀਦੀ,
ਤੇ ਮੇਰੀ ਭੈਣ ਬਣ ਕੇ ਤੂੰ ਮੰਮੀ ਨੂੰ ਨਾ ਦੱਸੀ ਅਜੇ, ਠੀਕ ਹੈ ਨਾ?
ਪਰ ਮੇਰੀ ਗੱਲ ਸੁਣੋ,
ਇੱਕ ਵਾਰੀ ਵਿਆਹ ਹੋ ਲੈਣ ਦੇ, ਫਿਰ ਸਾਰੀ ਗੱਲ ਦੱਸ ਦੂੰਗੀ ਮੈਂ।
ਤੁਸੀਂ ਹੁਣ ਤੱਕ ਤੇ ਮੰਮੀ ਹੁਣਾਂ ਨੂੰ ਦੱਸਿਆ ਨਹੀਂ ਆ, ਤੇ ਜੇ ਗਾਂਹ ਗੱਲ ਵੱਧ ਗਈ ਤੇ ਫਿਰ ਕਿੱਦਾਂ ਕਰਾਂਗੇ?
ਮੈਂ ਇਹੋ ਸੋਚਣ ਡਈ ਸੀ ਕਿ ਵਿਆਹ ਦੇ ਵਿੱਚ ਕੀ ਵਿਘਨ ਪਾਉਣਾ ਵਾ, ਮਾਮਾ ਮਾਮੀ ਸਮਝਾਉਣਗੇ ਇਹਨਾਂ ਨੂੰ।
ਤੇ ਜੇ ਦੀਦੀ ਵਿਆਹ 'ਚ ਹੀ ਨਾ ਆਏ ਭਾਜੀ ਤੇ ਫਿਰ ਵਿਘਨ ਤੇ ਆਪੇ ਪੈ ਜਾਣਾ। ਇਹ ਤੋਂ ਚੰਗਾ ਮੰਮੀ ਹੁਣਾਂ ਨੂੰ ਪਹਿਲਾਂ ਪਤਾ ਹੋਊਗਾ, ਘੱਟੋ ਘੱਟ ਕੋਈ ਗੱਲ ਤੇ ਨਾ ਕਰੂਗਾ।
ਉਹ ਤਾਂ ਚਲੋ ਨਹੀਂ ਨਹੀਂ ਜੋਤ, ਮੈਂ ਟੈਨਸ਼ਨ ਨਹੀਂ ਦੇਣਾ ਚਾਹੁੰਦੀ ਉਹਨਾਂ ਨੂੰ, ਤੇ ਤੂੰ ਨਾ ਦੱਸੀ ਅਜੇ, ਠੀਕ ਆ ਮੇਰੀ ਭੈਣ ਬਣ ਕੇ?
ਚਲੋ ਜੇ ਤੁਸੀਂ ਕਹਿੰਦੇ ਜੇ ਨਾ, ਮੈਂ ਨਹੀਂ ਦੱਸਦੀ, ਪਰ ਤੁਸੀਂ ਫਿਰ ਵੀ ਨਾ ਮਾਮਾ ਮਾਮੀ ਜੀ ਨੂੰ ਇੱਕ ਵਾਰੀ ਫੇਰ ਕਹੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੇ ਜ਼ਿਆਦਾ ਗੱਲ ਵਧੂਗੀ ਨਾ ਫਿਰ ਦੱਸਣਾ ਹੀ ਪੈਣਾ ਮੰਮੀ ਨੂੰ।
ਭਾਜੀ ਪਹਿਲਾਂ ਤੇ ਚੰਗੇ ਹੁੰਦੇ ਸੀ, ਇੱਕਦਮ ਕੀ ਹੋ ਗਿਆ ਵਾ ਇਹਨਾਂ ਨੂੰ?
ਉਹ ਜਦੋਂ ਆਪਾਂ ਫੇਰਾ ਪਾਉਣ ਨਹੀਂ ਆਏ ਸੀ, ਉਦੋਂ ਘਰ ਬਾਹਰ ਵੇਖ ਲਿਆ ਇਹਨਾਂ ਨੇ, ਜਾ ਕੇ ਤੇ ਉੱਥੇ ਡਹਿ ਪਏ ਮਿਹਣੇ ਮਾਰਨ, ਜੇ ਮੇਰੇ ਦੋਸਤ ਚੱਲ ਗਏ, ਫਲਾਣਾ ਚੱਲ ਗਿਆ ਮੇਰੇ ਨਾਲ, ਤੇ ਕਿੱਥੇ ਬਿਠਾਉਣਾ ਵਾ।
ਦੀਦੀ ਇਹ ਚੀਜ਼ ਤੇ ਪਹਿਲਾਂ ਸੋਚਦੇ ਨਾ, ਅਸੀਂ ਤੇ ਪਹਿਲਾਂ ਹੀ ਦੱਸਿਆ ਸੀ, ਮਾਮਾ ਮਾਮੀ ਜੀ ਨੂੰ ਕਿਹੜਾ ਭੁਲੇਖਾ ਸੀ।
ਤੇ ਉਦਣ ਵੀ ਨਹੀਂ ਆਉਂਦੇ ਸੀ ਜਿੱਦਣ ਇਹ ਸ਼ਗਨ ਫੜਾਉਣ ਆਏ ਸੀ, ਉਦਣ ਵੀ ਮਾਮਾ ਮਾਮੀ ਆਏ ਘਰ ਤੇ ਫੇਰ ਜੋਰਾਂ ਨਾਲ ਲਿਆਂਦਾ ਉਹਨਾਂ ਨੂੰ।
ਆਹ ਤੇ ਬੜਾ ਔਖਾ ਕੰਮ ਆ ਦੀਦੀ, ਜੇ ਇਦਾਂ ਹੀ ਕਰਦੇ ਰਹੇ ਤੇ ਸਾਰੀ ਜ਼ਿੰਦਗੀ ਕਿੱਦਾਂ ਕੱਟਣੀ?
ਚਲੋ ਹੁਣ ਵਿਆਹ ਤੇ ਹੁਣ ਹੋ ਹੀ ਗਿਆ, ਕੀ ਕਰ ਸਕਦੇ ਹੁਣ।
ਆਹ ਗੱਲ ਦੱਸ ਕੇ ਤੁਸੀਂ ਮੈਨੂੰ ਟੈਨਸ਼ਨ 'ਚ ਪਾਤਾ ਵਾ। ਹੁਣ ਅਗਲੇ ਦਾ ਕੀ ਪਤਾ ਵਾ ਉਹਦਾ ਕਿੱਦਾਂ ਦਾ ਸੁਭਾਅ ਹੋਊਗਾ, ਘਰ 'ਚ ਜੀ ਕਿੱਦਾਂ ਦੇ ਹੋਣਗੇ।
ਨਹੀਂ ਨਹੀਂ ਜੋਤ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਤੂੰ ਟੈਨਸ਼ਨ ਨਾ ਲੈ, ਠੀਕ ਹੈ ਨਾ? ਆਪਣੀ ਤਿਆਰੀ ਕਰੋ ਤੁਸੀਂ ਵਿਆਹ ਦੀ।
ਇਹ ਤੇ ਗੱਲਾਂ ਦੀਦੀ ਮਨ ਨੂੰ ਸਮਝਾਉਣ ਵਾਲੀਆਂ ਹੀ ਆ ਨਾ।
ਹੁਣ ਤੁਹਾਨੂੰ ਵੀ ਪਹਿਲਾਂ ਸਾਰੇ ਕਹਿੰਦੇ ਸੀ ਵੀ ਉਹ ਬੜੇ ਚੰਗੇ ਨੇ, ਘਰ ਪਰਿਵਾਰ ਸਾਰਾ ਚੰਗਾ ਵਾ, ਤੇ ਪਰ ਹੁਣ ਵੇਖੋ ਅੱਗੇ ਕੀ ਨਿਕਲਿਆ।
ਹੁਣ ਮਾਮਾ ਮਾਮੀ ਨੂੰ ਵੀ ਨਹੀਂ ਅਸੀਂ ਕੁਝ ਕਹਿ ਸਕਦੇ, ਉਹਨਾਂ ਨੇ ਕਹਿਣਾ ਅਸੀਂ ਰਿਸ਼ਤਾ ਕਰਾਇਆ ਤੇ ਹੁਣ ਇਹ ਵੀ ਮਿਹਣੇ ਮਾਰਨ ਲੱਗ ਪਏ ਆ।
ਰਿਸ਼ਤਾ ਤੇ ਕਰਾਤਾ ਦੀਦੀ, ਪਰ ਇਹਦਾ ਮਤਲਬ ਇਹ ਥੋੜ੍ਹੀ ਆ ਕੁੜੀ ਨੂੰ ਰੋੜ ਹੀ ਦੇਣਾ ਵਾ। ਘੱਟੋ ਘੱਟ ਮੁੰਡੇ ਦਾ ਸੁਭਾਅ ਹੀ ਵੇਖ ਲੈਂਦੇ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਠੀਕ ਹੈ ਨਾ? ਮੰਮੀ ਨਾਲੇ ਮੈਨੂੰ ਦੱਸਣ ਡੇ ਸੀ ਕਿ ਤੇਰੇ ਸਹੁਰੇ ਬੜੇ ਚੰਗੇ ਆ, ਮੁੰਡਾ ਵੀ ਸੋਹਣਾ ਵਾ।
ਦੀਦੀ, ਸੋਹਣੇਪਨ ਨੂੰ ਕੀ ਕਰਨਾ ਵਾ ਜਦੋਂ ਕੋਈ ਇੱਜ਼ਤ ਕਰਨ ਵਾਲਾ ਹੀ ਨਾ ਹੋਵੇ। ਹੁਣ ਮੰਮੀ ਤੇ ਕਹੀ ਜਾਂਦੇ ਆ ਤੇ ਗਾਂਹ ਵੇਖਣਾ ਹੀ ਪੈਣਾ ਵਾ ਨਾ ਕੀ ਬਣਦਾ ਵਾ।
ਨਹੀਂ ਨਹੀਂ, ਤੂੰ ਇਦਾਂ ਨਾ ਸੋਚ, ਠੀਕ ਆ? ਮੈਂ ਤਾਂ ਹੀ ਦੱਸਣ ਨਹੀਂ ਡਈ ਤੈਨੂੰ।
ਚਲੋ ਕੋਈ ਗੱਲ ਨਹੀਂ, ਉੱਠੋ ਆਜੋ ਵੇਖੀਏ ਮੰਮੀ ਕੀ ਕਰਨ ਦੇ ਆ। ਤੁਸੀਂ ਵੀ ਟੈਨਸ਼ਨ ਨਾ ਲਿਓ ਕਿਸੇ ਗੱਲ ਦੀ।
ਚੱਲ
ਮੇਰੀ ਗੱਲ ਸੁਣੋ, ਤੁਸੀਂ ਇੱਥੇ ਕੀ ਵੇਖਣ ਡਏ ਬਰਸਨ ਵਾਲ?
ਹਾਂਜੀ।
ਬਰਸਨ ਤੇ ਬੜਾ ਵਧੀਆ ਹੋਇਆ ਵਾ।
ਬਰਸਨ ਤੇ ਵਧੀਆ, ਇਹਨੂੰ ਪਾਣੀ ਲਾਉਣ ਵਾਲਾ ਸੀ, ਮੈਂ ਉਹ ਵੇਖਣ ਡਿਆ ਸੀ। ਮੈਂ ਕਿਹਾ ਲਾਈਟ ਆਉਂਦੀ ਹੈ ਤੇ ਫਿਰ ਪਾਣੀ ਲਾ ਦਈਏ।
ਚੱਲ ਪਾਣੀ ਵੀ ਲੱਗ ਜੂਗਾ। ਮੇਰੀ ਗੱਲ ਸੁਣੋ ਪਹਿਲਾਂ, ਸੰਦੀਪ ਆਈ ਆ ਤੇ ਆਈ ਵੀ ਇਕੱਲੀ ਆ, ਤੇ ਮੇਰੇ ਮਨ ਵਿੱਚ ਕਈ ਸਵਾਲ ਉੱਠਣ ਡਏ ਆ ਵੀ ਇਕੱਲੀ ਕਿਉਂ ਆਈ ਆ, ਪ੍ਰਾਹੁਣਾ ਨਾਲ ਕਿਉਂ ਨਹੀਂ ਆਇਆ?
ਹਾਂ। ਅੱਛਾ। ਸਵਾਲ ਕਾਹਦਾ ਵਾ? ਆਪਣੇ ਪੇਕਿਆਂ ਦਾ ਘਰ ਆਈ ਹੈ, ਉਹ ਕਿਹੜੇ ਬਗਾਨੇ ਘਰ ਆਈ ਹੈ?
ਓਹੋ, ਮੈਂ ਮੰਨਦੀ ਆ ਪੇਕਿਆਂ ਦੇ ਘਰ ਹੀ ਆਈ ਆ, ਉਹ ਗੇਟ ਅੱਗੇ ਜੋ ਤਾਰ ਕੇ ਚਲ ਗਿਆ ਤੇ ਪਾਣੀ ਕੱਪ ਪੀ ਕੇ ਚਲ ਜਾਂਦਾ ਤੇ ਮੇਰੇ ਮਨ ਨੂੰ ਤਸੱਲੀ ਹੋ ਜਾਂਦੀ।
ਫਿਰ ਉਹਨੂੰ ਕਿਤੇ ਕੰਮ ਹੋਊਗਾ ਤਾਂ ਹੀ ਚੱਲ ਗਿਆ ਛੇਤੀ।
ਪਤਾ ਨਹੀਂ, ਮੇਰਾ ਮਨ ਨਹੀਂ ਮੰਨਣ ਡਿਆ, ਮੈਨੂੰ ਇਦਾਂ ਲੱਗਣ ਡਿਆ ਵੀ ਉਹਨਾਂ ਵਿੱਚ ਕੋਈ ਗੱਲ ਹੋਈ ਆ।
ਉਹ ਨਹੀਂ ਨਹੀਂ ਰਮਨ, ਇਦਾਂ ਹੀ ਤੈਨੂੰ ਲੱਗਣ ਡਿਆ ਵਾ। ਫੇਰ ਕੀ ਆ, ਲਾ ਕੇ ਚੱਲ ਗਿਆ, ਕਿਤੇ ਕੰਮ ਗਿਆ ਹੋਊਗਾ, ਆ ਜਾਊਗਾ ਆਉਂਦਾ।
ਚੱਲ ਆ ਜਾਓ, ਮਿਲ ਤੇ ਲਓ, ਨਾਲੇ ਤੁਸੀਂ ਪੁੱਛੋ ਹਾਂ ਉਹਨੂੰ। ਮੈਂ ਤਾਂ ਪੁੱਛਿਆ, ਮੈਨੂੰ ਉਹਨੇ ਨਾ ਦੱਸਿਆ ਨਹੀਂ ਕੁਝ।
ਚਲੋ ਪੁੱਛ ਲੈਨੇ ਚੱਲ।
ਆਹੋ, ਆਓ ਚੱਲੀਏ।
ਸੰਦੀਪ।
ਆ ਗਈ ਡੈਡੀ ਜੀ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਠੀਕ ਠਾਕ?
ਹਾਂ ਵਧੀਆ।
ਕਿੱਥੇ ਗਏ ਤੁਸੀਂ?
ਮੈਂ ਇੱਧਰ ਗਿਆ ਸੀ, ਬਰਸਨ ਨੂੰ ਲਾਉਣਾ ਸੀ ਪਾਣੀ ਤੇ ਮੈਂ ਉਹ ਵੇਖਣ ਗਿਆ।
ਅੱਛਾ ਅੱਛਾ।
ਕਦੋਂ ਦੀ ਆਈ ਹੈ ਪੁੱਤ?
ਡੈਡੀ ਹੋ ਗਿਆ ਅੱਧਾ ਘੰਟਾ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਪ੍ਰਾਹੁਣਾ ਨਹੀਂ ਆਇਆ ਨਾਲ?
ਉਹ ਛੱਡ ਕੇ ਚੱਲ ਗਏ, ਕੰਮ ਹੀ ਉਹਨਾਂ ਨੂੰ ਥੋੜਾ ਜਿਹਾ।
ਤੇ ਫੇਰ ਨਾਲ ਲੈ ਆਉਣਾ, ਚਾਹ ਪਾਣੀ ਪੀ ਕੇ ਚੱਲ ਜਾਂਦਾ।
ਮੈਂ ਤਾਂ ਉਹਨਾਂ ਨੂੰ ਜ਼ੋਰ ਲਾਇਆ ਸੀ ਤੇ ਕਹਿੰਦੇ ਕੋਈ ਗੱਲ ਨਹੀਂ ਤੂੰ ਜਾ ਤੇ ਮੈਂ ਫੇਰ ਆ ਜਾਊਂਗਾ।
ਨਹੀਂ, ਅੱਗੇ ਕਿਤੇ ਕੰਮ ਗਏ ਕਿ ਜਾਂ ਵਾਪਸ ਚੱਲ ਗਏ ਪਿੰਡ ਹੀ?
ਨਹੀਂ ਨਹੀਂ, ਕੰਮ ਹੀ ਜਾਣਾ ਕਿਸੇ ਮੁੰਡੇ ਦੇ ਨਾਲ।
ਅੱਛਾ।
ਹਾਂਜੀ, ਉਹ ਘਰ ਆਇਆ ਸਵੇਰੇ ਮੁੰਡਾ ਤੇ ਕਹਿਣ ਡਿਆ ਜ਼ਰੂਰੀ ਜਾਣਾ ਵਾ, ਤੇ ਫਿਰ ਇਹਨਾਂ ਨੇ ਬਹਾਨਾ ਲਾਇਆ ਕਿ ਮੈਨੂੰ ਛੱਡ ਆਉਂਦੇ ਨੇ, ਤਾਂ ਕਰਕੇ ਫਿਰ ਚੱਲ ਗਏ।
ਅੱਛਾ ਅੱਛਾ। ਠੀਕ ਠੀਕ ਹੈ।
ਹਾਂਜੀ, ਕੋਈ ਗੱਲ ਨਹੀਂ, ਜਦੋਂ ਲੈਣ ਆਉਣਗੇ ਉਦੋਂ ਰਾਤ ਰਹਿ ਪੈਣਗੇ।
ਉਹ ਮੰਮੀ ਚਲੋ ਠੀਕ ਆ। ਹੋਰ ਪਰਿਵਾਰ ਸਭ ਠੀਕ ਠਾਕ ਵਾ?
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ ਸਾਰੇ।
ਸੱਸ ਸਹੁਰੇ ਦਾ ਕੀ ਹਾਲ ਆ?
ਹਾਂਜੀ, ਠੀਕ ਠਾਕ ਆ।
ਸੰਦੀਪ, ਮੰਮੀ ਤੇਰੀ ਫਿਕਰ ਕਰਨ ਡਈ ਸੀ।
ਉਹ ਡੈਡੀ ਜੀ ਐਵੇਂ ਡੇ ਫਿਕਰ ਕਰਨ, ਤੁਹਾਨੂੰ ਤੇ ਪਤਾ ਹੁਣ ਘਰ ਦੇ ਕੰਮ ਵੀ ਕਰਨੇ ਪੈਂਦੇ ਆ, ਕਿਸੇ ਦੇ ਨਾਲ ਜਾਣਾ ਵੀ ਪੈਂਦਾ ਵਾ, ਤੇ ਇਹਨਾਂ ਨੂੰ ਇਹ ਹੀ ਨਾ ਕਿ ਬਾਹਰ ਛੱਡ ਕੇ ਚਲ ਗਏ, ਮਿਲ ਕੇ ਨਹੀਂ ਗਏ।
ਮੈਂ ਤੇ ਉਹਨੂੰ ਆਖਿਆ, ਮੈਂ ਕਿਹਾ ਕਿਤੇ ਕੰਮ ਗਿਆ ਹੋਣਾ ਵਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਪਰ ਕਹਿੰਦੀ ਨਹੀਂ, ਮੈਨੂੰ ਫਿਕਰ ਲੱਗਾ ਵਾ ਵੀ ਕੁੜੀ ਇਕੱਲੀ।
ਨਹੀਂ ਨਹੀਂ, ਮੈਂ ਤਾਂ ਸਮਝਾਇਆ ਉਹਨਾਂ ਨੂੰ, ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਇਦਾਂ ਦੀ ਕੋਈ ਗੱਲ ਨਹੀਂ ਆ।
ਠੀਕ ਠੀਕ ਆ।
ਹਾਂਜੀ। ਤੇ ਹੋਰ ਨਹੀਂ ਨਹੀਂ ਡੈਡੀ ਜੀ, ਗੱਲਬਾਤ ਤੁਹਾਨੂੰ ਨੀ ਦੱਸਣੀ ਤੇ ਹੋਰ ਮੈਂ ਕਿਹਨੂੰ ਦੱਸਣੀ ਆ?
ਤੇ ਜੇ ਕੋਈ ਗੱਲਬਾਤ ਵੀ ਹੋਈ ਹੈ ਤਾਂ ਤਾਂ ਵੀ ਦੱਸ ਦੇ। ਮੈਂ ਕਿਹਾ ਜੇ ਨਹੀਂ ਤੇ ਫਿਰ ਤੇਰੇ ਮਾਮੇ ਨੂੰ ਕਰਾਂ ਫੋਨ ਵੀ ਇਹਨੂੰ ਪੁੱਛੇ ਸਹੀ ਵੀ ਗੱਲ ਕੀ ਆ।
ਨਹੀਂ ਨਹੀਂ, ਜੇ ਕੋਈ ਗੱਲ ਹੋਊਗੀ ਤੇ ਮੈਂ ਉਹਨਾਂ ਨੂੰ ਦੱਸੂਗੀ, ਲਾਗੇ ਹੀ ਆ ਉਹ ਵੀ।
ਓਏ ਆਹੋ, ਇਹ ਤਾਂ ਹੈ ਹੀ ਆ।
ਹਾਂਜੀ।
ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ।
ਦੱਸੋ।
ਗੱਲ ਇਹ ਆ ਵੀ ਮੰਮੀ ਤੁਹਾਡੇ ਲਾਗੇ ਬੈਠੇ ਸੀ ਤੇ ਕੀ ਗੱਲਾਂ ਕਰਨ ਦੇ ਸੀ?
ਉਹ ਜਦੋਂ ਬਾਹਰ ਬੈਠੇ ਸੀ, ਉਹ ਗੱਲਾਂ ਕੀ ਕਰਨੀਆਂ ਵਾ, ਸੰਦੀਪ ਆਈ ਹੋਣੀ ਆ ਕਿਤੇ ਉੱਧਰ ਤੇ ਪ੍ਰਾਹੁਣਾ ਕਿਤੇ ਛੱਡ ਕੇ ਚਲ ਗਿਆ ਵਾ।
ਆਹੋ। ਅੱਛਾ। ਠੀਕ ਆ।
ਕੰਮ ਹੋਊਗਾ ਅਗਲੇ ਨੂੰ ਕੋਈ, ਤੇ ਮੰਮੀ ਨੇ ਕਿਤੇ ਇੱਥੇ ਵੇਖ ਲਿਆ ਹੋਣਾ ਵਾ ਤੇ ਕਹਿਣ ਡਈ ਸੀ ਵੀ ਰੋਜ਼ ਪ੍ਰਾਹੁਣੇ ਆਉਂਦੇ ਆ, ਇਹਨਾਂ ਘਰ ਗੱਲ ਤੇ ਕੋਈ ਨਾ ਕੋਈ ਹੈਗੀ ਆ, ਮੇਰੇ ਹਿਸਾਬ ਨਾਲ ਇਹ ਜੋਤ ਦਾ ਵਿਆਹ ਵਾ, ਦੱਸਦੇ ਨਹੀਂ ਇਹ।
ਆਹੋ ਆਹੋ। ਅੱਛਾ। ਲੈ ਦੱਸ, ਮੰਮੀ ਨੂੰ ਪਤਾ ਨਹੀਂ ਕਾਹਦਾ ਸ਼ੱਕ ਹੋਇਆ ਵਾ।
ਮੈਂ ਕਿਹਾ ਮੰਮੀ ਜੇ ਉਹਨਾਂ ਘਰ ਵਿਆਹ ਵੀ ਹੋਊਗਾ ਤੇ ਉਹਨਾਂ ਨੂੰ ਭਾ ਹੋਊਗਾ ਤੇ ਤੂੰ ਐਵੇਂ ਹੀ।
ਆਹੋ, ਤੇ ਤੁਹਾਨੂੰ ਇਹਦੇ ਵਿੱਚ ਕਾਹਦਾ
ਨਹੀਂ ਨਹੀਂ, ਅੱਗੇ ਪ੍ਰਾਹੁਣੇ ਆਉਂਦੇ ਸੀ ਉਸੇ ਵੇਲੇ ਚੱਲ ਜਾਂਦੇ ਸੀ ਤੇ ਕੁੜੀ ਕਿੰਨੀ ਵਾਰੀ ਆ ਗਈ ਹੈ।
ਕੋਈ ਨਹੀਂ ਹਾਲ। ਇੰਨੀ ਇੰਨੀ ਗੱਲ ਦਾ ਧਿਆਨ ਰੱਖਦੇ ਆ, ਕਦੀ ਕੰਧਾਂ ਨਾਲ ਲੱਗੇ ਹੁੰਦੇ ਆ, ਕਦੀ ਗੇਟ ਗਾੜੀ ਖਲੋਤੇ ਹੁੰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਜਦੋਂ ਤੁਹਾਡਾ ਉਹਨਾਂ ਨਾਲ ਚੰਗੀ ਤਰ੍ਹਾਂ ਕੂਣ ਬੋਲਣੀ ਹੈ ਨਹੀਂ ਆ, ਤੁਹਾਨੂੰ ਉਹ ਚੰਗੇ ਹੀ ਨਹੀਂ ਲੱਗਦੇ ਤੇ ਫੇਰ ਤੁਸੀਂ ਉਹਨਾਂ ਦੀਆਂ ਸ- ਸੂਹਾਂ ਗੱਲ ਹੀ ਲੈਂਦੇ ਆ।
ਮੰਮੀ ਨੂੰ ਉਹਦਾ ਸ਼ੱਕ ਹੋਣ ਡਿਆ ਵਾ ਸਾਡੇ ਤੇ ਵੀ ਇਹਨਾਂ ਨੂੰ ਗੱਲ ਦਾ ਪਤਾ ਵਾ, ਠੀਕ ਆ ਨਾ।
ਮੰਮੀ ਤਾਂ ਹੁਣ ਨਿੱਕੀ ਨਿੱਕੀ ਗੱਲ ਤੇ ਸ਼ੱਕ ਕਰਦੀ ਰਹਿੰਦੀ ਆ।
ਉਹ ਪਰ ਇਹ ਆ ਵੀ ਮੰਨ ਲਾ ਜੇ ਕਿਤੇ ਜੋਬਨ ਹੁਣਾਂ ਨੂੰ ਫੋਨ ਆਏ ਨਾ ਤੇ ਆਸਾ ਪਾਸਾ ਵੇਖ ਕੇ ਕਰਨਾ ਵਾ।
ਨਹੀਂ ਨਹੀਂ, ਇੰਨਾ ਕੁ ਤਾਂ ਧਿਆਨ ਰੱਖ ਕੇ ਗੱਲ ਕਰਾਂਗੇ, ਉਹ ਚਲੋ ਪਤਾ ਹੀ ਆ ਨਾ।
ਆਹੋ। ਓਏ ਆਹੋ। ਕੀ ਪਤਾ ਇਹਨੂੰ ਕੀ ਸੋਚਦੀ ਰਹਿੰਦੀ ਏ।
ਮੰਮੀ ਦਾ ਪਤਾ ਨਹੀਂ ਸੁਭਾਅ ਕਿੱਦਾਂ ਦਾ ਵਾ।
ਮੈਂ ਆਈ ਤੇ ਮੰਮੀ ਕਦੀ ਗਏ ਨਹੀਂ ਉੱਧਰ।
ਹਮ, ਚਾਹੇ ਤਾਂ ਬੰਦਾ ਨਾ ਉਹਨਾਂ ਨਾਲ ਪਿਆਰ ਨਾਲ ਰਵੇ ਹਨਾ, ਇੱਕ ਦੂਜੇ ਨਾਲ ਗੱਲਬਾਤ ਕਰਨ, ਸਲਾਹਾਂ ਲੈਣ ਉਹਨਾਂ ਦੀਆਂ, ਆਪਣੀ ਵੀ ਚੱਲ ਜਾ ਕੇ ਦੱਸਣ ਤੇ ਕਿੰਨਾ ਵਧੀਆ ਲੱਗਦਾ ਵਾ।
ਆਹ ਉਹ ਕਹਿਣ ਡਈ ਸੀ ਤਾਈ ਤੇਰੀ ਨੇ ਨਾ ਪਹਿਲਾਂ ਮੇਰੇ ਨਾਲ ਬੜੀਆਂ ਮਾੜੀਆਂ ਵਧੀਕੀਆਂ ਕੀਤੀਆਂ ਵਾ, ਤੇ ਮੈਂ ਹੁਣ ਸਾਨੂੰ ਕੀ ਪਤਾ ਵਾ, ਅਸੀਂ ਤੇ ਨਿੱਕੇ ਸੀ ਉਦੋਂ, ਤੇ ਮੈਂ ਘਰਾਂ 'ਚ ਗੱਲਾਂ ਹੋ ਹੀ ਜਾਂਦੀਆਂ ਵਾ।
ਅੱਛਾ। ਆਹ ਹੁਣ ਸਾਨੂੰ ਕੀ ਪਤਾ ਹੀ। ਹਾਂਜੀ ਹਾਂਜੀ।
ਤੇ ਪਰ ਉਹ ਇਹ ਕੋਲ ਤੇ ਆਉਂਦੀ ਨਹੀਂ।
ਚਲੋ ਸਾਰੇ ਘਰਾਂ 'ਚ ਹੀ ਹੁੰਦੀਆਂ ਵਾ, ਕਿਹੜੇ ਘਰ ਨਹੀਂ ਹੁੰਦੀਆਂ।
ਆਹੋ।
ਜੇ ਹੋ ਵੀ ਗਈਆਂ ਵਾ, ਚਲੋ ਮੁੜ ਕੇ ਬ- ਬੰਦਾ ਕਰ ਲੈਂਦਾ ਵਾ ਸਲਾਹ ਗੱਲਬਾਤ।
ਓਏ ਉਹ ਤੇ ਡਰਦੇ ਵਿਚਾਰੇ ਇੱਥੇ ਆਉਂਦੇ ਹੀ ਨਹੀਂ ਆ, ਬੰਬੀ ਬੰਬੀ ਤੇ ਮਿਲ ਪੈਂਦੇ ਆ ਕਿਤੇ।
ਜਿੱਦਾਂ ਹੁਣ ਇਹਨਾਂ ਦਾ ਪਿੱਛੇ ਕੁੜੀ ਵੱਡੀ ਕੁੜੀ ਦਾ ਵਿਆਹ ਕੀਤਾ ਸੀ, ਜੇ ਮੰਮੀ ਚੰਗੀ ਹੁੰਦੀ ਤੇ ਉਦੋਂ ਹੀ ਚਲ ਜਾਂਦੀ ਉਹਨਾਂ ਦੇ ਘਰ ਤੇ ਆਪੇ ਸਾਰੇ ਗੁੱਸੇ ਦੂਰ ਹੋ ਜਾਂਦੇ।
ਆਹੋ। ਆਹੋ। ਤੇ ਹੋਰ ਕੀ ਆ।
ਤੇ ਜਦੋਂ ਫਿਰ ਆਖੀਏ ਵੀ ਨਹੀਂ ਅਸੀਂ ਆਪਣੀ ਆਕੜ ਵਿੱਚ ਰਹੀਏ ਤੇ ਇੱਕ ਬੰਦੇ ਨੂੰ ਹੀ ਨਿਆਈ ਜਾਈਏ ਵੀ ਤੂੰ ਹੀ ਬਸ ਥੱਲੇ ਰਹੋ, ਸਾਡੇ ਲਾਗੇ ਰਹੋ, ਤੇ ਫਿਰ ਇਦਾਂ ਵੀ ਨੀ ਨਾ ਗੱਲ ਬਣਦੀ ਹੈਗੀ।
ਬਾਕੀ ਇਹ ਆ ਵੀ ਹੁਣ ਚੁਕੰਨੀ ਹੋ ਕੇ ਰਹੀਂ ਚੰਗਾ।
ਨਹੀਂ ਉਹ ਤੇ ਚਲੋ ਚੰਗੀ ਆ, ਕੀ ਕਰਨਾ ਵਾ ਵੀ ਮੈਨੂੰ ਪਰ ਏਦਾਂ ਚੰਗਾ ਨੀ ਲੱਗਦਾ।
ਆਹੋ। ਤਾਂ ਹੀ ਸਾਨੂੰ ਬਾਲ ਬਾਲ ਪੁੱਛਦੀ ਆ ਨਾ ਵੀ ਕੀ ਪਤਾ ਇਹਨਾਂ ਕੋਲ ਕਿਸੇ ਗੱਲ ਦਾ ਪਤਾ ਲੱਗ ਜੇ।
ਤੇ ਮੈਂ ਕਿਹਾ ਚੱਲ ਇੱਕ ਵਿਆਹੀ ਆ ਤੇ ਦੂਜੀ ਵੀ ਆਪਣੇ ਘਰ ਚੱਲ ਜੂਗੀ, ਉਹਨਾਂ ਦੇ ਸਿਰੋਂ ਭਾਰ ਲੱਥੂ ਵਿਚਾਰਿਆਂ ਦੇ।
ਉਹ ਅਸੀਂ ਤੇ ਚਲੋ ਵਧੀਆ ਹੀ ਕਰਨ ਦੇ ਆ ਵੀ ਚੱਲ ਵਿਚਾਰੇ ਦੀਆਂ ਤਿੰਨ ਧੀਆਂ ਵਾ ਤੇ ਚੱਲ ਸੌਖੇ ਘਰ ਚੱਲ ਜਾਣਗੀਆਂ ਤੇ ਉਹਨਾਂ ਦਾ ਵੀ ਭਾਰ ਲੱਥ ਜਾਊਗਾ।
ਆਹੋ। ਆਹੋ। ਤੇ ਹੋਰ ਕੀ ਆ, ਜੇ ਮੰਨ ਲਾ ਤੀਜੀ ਵੀ ਇੱਥੇ ਹੁੰਦੀ ਤੇ ਇਹਨਾਂ ਨੂੰ ਕਰਨਾ ਪੈਣਾ ਸੀ।
ਨਾ। ਕਰਨਾ ਹੀ ਪੈਣਾ ਸੀ ਕਿ ਕਰਨਾ ਨਹੀਂ ਸੀ?
ਆਹੋ, ਹੁਣ ਵੀ ਕਰਨਾ ਹੀ ਪੈਣਾ ਵਾ, ਕੀ ਨਹੀਂ ਹੈਗਾ ਦੇਣਾ ਉਹਨੂੰ, ਸਾਰਾ ਕੁਝ ਦੇਣਾ ਪੈਣਾ।
ਨਾ। ਗੱਲ ਪਤਾ ਨਾ ਕੀ ਆ, ਜੇ ਜਿਹਦੀ ਧੀ ਆ ਨਾ ਉਹਦੀ ਧੀ ਰਹਿਣੀ ਆ, ਭਾਵੇਂ ਹੋਵੇ ਕੋਈ ਚਾਚਾ ਤੇ ਭਾਵੇਂ ਹੋਵੇ ਕੋਈ ਤਾਇਆ, ਕੋਈ ਨਹੀਂ ਕਿਸੇ ਦਾ ਬਣਦਾ ਹੈਗਾ, ਮੈਂ ਲਾਇਆ ਹਿਸਾਬ।
ਆਹੋ। ਉਹ ਚੱਲ ਕੋਈ ਗੱਲ ਨਹੀਂ, ਛੱਡ ਇਹਨਾਂ ਗੱਲਾਂ ਨੂੰ ਤੇ ਬਸ ਇਹੋ ਹੀ ਆ ਵੀ ਆਹੋ, ਧਿਆਨ ਰੱਖੀ ਹੁਣ।
ਨਾ। ਉਹ ਤੇ ਚਲੋ ਅਸੀਂ ਆ, ਚੱਲ ਇਹਨਾਂ ਦਾ ਸੋਚੀ ਜਾਂਦੇ ਵਿਚਾਰਿਆਂ ਦਾ ਵੀ ਚੱਲ ਕੋਈ ਗੱਲ ਨਹੀਂ, ਚਲੋ ਹੋ ਜਾਊਗਾ।
ਇਹੋ ਗੱਲਬਾਤ ਹੀ ਪੁੱਛਣ ਡਏ, ਹੋਰ ਤੇ ਨਹੀਂ ਕੋਈ ਪੁੱਛਣਾ ਉਹਨੇ।
ਨਹੀਂ, ਉਹ ਤੇ ਚਲੋ ਧਿਆਨ ਹੀ ਆ। ਅੱਛਾ ਅੱਛਾ, ਚੱਲ ਕੋਈ ਨਹੀਂ, ਬੈਠੋ ਫਿਰ ਤੁਸੀਂ, ਜੇ ਹੋਊ ਕੋਈ ਗੱਲਬਾਤ ਤੇ ਫਿਰ ਮੈਂ ਦੱਸੂ ਤੁਹਾਨੂੰ ਜੇ ਫੋਨ ਆਊ ਉਧਰੋਂ ਦੇ।
ਆਹੋ। ਆ ਵੇਖਦਾ ਕੰਮ ਧੰਦਾ। ਆਹੋ, ਕੋਈ ਗੱਲ ਨਹੀਂ।
ਉੱਦਾਂ ਕੀਤਾ ਤੇ ਨਹੀਂ ਆ ਹਾਲੇ ਉੱਦਾਂ ਉਹਨਾਂ ਨੇ।
ਅੱਛਾ।
ਆਹੋ, ਤੇ ਜੇ ਕਰਨਗੇ ਜੇ ਤੁਹਾਨੂੰ ਆਊ ਤਾਂ ਤੁਸੀਂ ਦੱਸ ਦਿਓ।
ਨਹੀਂ ਨਹੀਂ, ਮੈਨੂੰ ਆਊਗਾ ਤੇ ਮੈਂ ਦੱਸੂਗਾ ਜੀ, ਕੋਈ ਗੱਲ ਨਹੀਂ।
ਆਹ ਚਲ ਬੈਠੋ ਫਿਰ ਹੈਂ।
ਆਹੋ।